ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome back to Param Khela channel. ਉਮੀਦ ਕਰਦਾ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸੋ ਸੱਚ ਕਿਹਾ ਸਿਆਣਿਆਂ ਨੇ ਮਿੱਤਰੋ ਕਿ ਬੰਦੇ ਨੂੰ ਬੋਲਣਾ ਤਾਂ 2 ਸਾਲ ਦੀ ਉਮਰ ਦੇ ਵਿੱਚ ਵਿੱਚ ਆ ਜਾਂਦਾ ਆ, ਪਰ ਬੋਲਣਾ ਕੀ ਆ ਤੇ ਕਿੱਦਾਂ ਆ, ਇਹ ਕਈਆਂ ਨੂੰ 100 ਸਾਲ ਦੀ ਉਮਰ ਤੱਕ ਵੀ ਨਹੀਂ ਆਉਂਦਾ। ਮੈਂ ਗੱਲ ਕਰਨ ਜਾ ਰਿਹਾ ਯੋਗਰਾਜ ਭਾਜੀ ਬਾਰੇ। ਇਸ ਬੰਦੇ ਜਿੰਨਾ ਕੋਈ ਦੋਗਲਾ, ਕੋਈ ਫਰੇਬ ਤੇ ਕੋਈ ਪਖੰਡੀ ਇਨਸਾਨ ਮੈਂ ਪੂਰੀ ਇੰਡਸਟਰੀ ਵਿੱਚ ਨਹੀਂ ਦੇਖਿਆ। ਇੱਕ ਤਾਂ ਇਸ ਬੰਦੇ ਦਾ ਹਰ ਜਗ੍ਹਾ ਤੇ ਜ਼ੋਰ ਲੱਗਾ ਹੁੰਦਾ ਇਹ ਦੱਸਣ ਨੂੰ ਕਿ ਮੈਂ ਬਾਬਾ ਦੀਪ ਸਿੰਘ ਦਾ ਪੁੱਤ ਵਾਂ। ਮੇਰੇ ਤੋਂ ਵੱਡਾ ਬਾਬਾ ਦੀਪ ਸਿੰਘ ਦਾ ਕੋਈ ਭਗਤ, ਕੋਈ ਸ਼ਾਗਿਰਦ ਜਾਂ ਕੋਈ ਸਿੱਖ ਹੋ ਹੀ ਨਹੀਂ ਸਕਦਾ।
ਯੋਗਰਾਜ ਸਿੰਘ ਸੁਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ। ਯੋਗਰਾਜ ਸਿੰਘ ਸੁਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ।
ਮੈਂ ਹੱਥ ਜੋੜ ਕੇ ਬੇਨਤੀ ਕਰਦਾ ਯੋਗਰਾਜ ਭਾਜੀ, ਤੁਸੀਂ ਪੁੱਤ ਕਿਸੇ ਹੋਰ ਬਾਪ ਦੇ ਬਣ ਜਾਓ, ਪਰ ਸਾਡੇ ਸਿੱਖ ਧਰਮ ਅਤੇ ਬਾਬਾ ਦੀਪ ਸਿੰਘ ਨੂੰ ਇੰਨਾ ਬਦਨਾਮ ਨਾ ਕਰੋ। ਐਨੀ ਬਦਨਾਮੀ ਤਾਂ ਸਿੱਖ ਧਰਮ ਦੀ ਉਹ ਸਿੰਗਰ ਨਹੀਂ ਕਰ ਰਹੇ ਜਿਹੜੇ ਸ਼ਰੇਆਮ ਸਾਈਆਂ ਦੇ ਡੇਰਿਆਂ ਤੇ ਜਾਂਦੇ ਆ, ਜਿੰਨੇ ਤੁਸੀਂ ਕਰ ਰਹੇ ਆ ਬਾਬਾ ਦੀਪ ਸਿੰਘ ਦਾ ਪੁੱਤ ਬਣ ਕੇ। ਇੱਕ ਬੰਨੇ ਤਾਂ ਤੁਸੀਂ ਬਾਬਾ ਦੀਪ ਸਿੰਘ ਦੇ ਪੁੱਤ ਬਣਨ ਦੀ ਕੋਸ਼ਿਸ਼ ਕਰਦੇ ਆ ਤੇ ਆਪਣੇ ਆਪ ਨੂੰ ਸਿੱਖ ਕਹਿਲਾਉਣ ਦੀ ਕੋਸ਼ਿਸ਼ ਕਰਦੇ ਆ, ਤੇ ਦੂਜੇ ਬੰਨੇ ਤੁਸੀਂ ਉਹਨਾਂ ਸਟੋਨਾਂ ਨੂੰ, ਉਹਨਾਂ ਮੂਰਤੀਆਂ ਨੂੰ ਅਤੇ ਉਹਨਾਂ ਚੀਜ਼ਾਂ ਨੂੰ ਪ੍ਰਮੋਟ ਕਰਦੇ ਆ ਜਿਹੜੀਆਂ ਸਿੱਖ ਧਰਮ ਵਿੱਚ ਹੈ ਹੀ ਨਹੀਂ, ਤੇ ਜਿਨ੍ਹਾਂ ਚੀਜ਼ਾਂ ਨੂੰ ਦੂਰ ਕਰਨ ਵਾਸਤੇ ਬਾਬਾ ਨਾਨਕ ਧਰਤੀ ਤੇ ਆਇਆ ਸੀ ਤੇ ਸਿੱਖ ਧਰਮ ਦਾ ਜਨਮ ਹੋਇਆ ਸੀ। ਯੋਗਰਾਜ ਭਾਜੀ, ਮੈਨੂੰ ਤਾਂ ਤੁਹਾਡੀ ਸੋਚ ਤੇ ਹੈਰਾਨੀ ਆਉਂਦੀ ਆ ਕਿ ਤੁਸੀਂ ਬੁੱਢੀ ਉਮਰੇ 2-4 ਲੱਖ ਰੁਪਈਏ ਪਿੱਛੇ ਆਪਣਾ ਮੂੰਹ ਕਾਲਾ ਕਰਾ ਰਹੇ ਹੋ। ਤੁਹਾਨੂੰ ਕਿਹੜੀ ਇਹੋ ਜਿਹੇ ਪੈਸੇ ਦੀ ਭੁੱਖ ਪੈ ਗਈ ਕਿ ਤੁਸੀਂ ਪੋਡਕਾਸਟਾਂ ਵਿੱਚ ਪੰਡਤਾਂ ਨੂੰ ਪ੍ਰਮੋਟ ਕਰਦੇ ਆ, ਇਹੋ ਜਿਹੇ ਪੰਡਤਾਂ ਨੂੰ ਜਿਨ੍ਹਾਂ ਨੇ ਕਰੋੜਾਂ ਘਰ ਲੁੱਟਣੇ ਆ ਤੇ ਕਰੋੜਾਂ ਅਰਬਾਂ ਰੁਪਈਆਂ ਦੇ ਵਿੱਚ। ਇੱਥੇ ਜ਼ਰੂਰੀ ਨਹੀਂ ਕਿ ਇੱਥੇ ਸਿੱਖ ਫੈਮਲੀਆਂ ਲੁੱਟ ਹੋਣਗੀਆਂ, ਹਿੰਦੂ ਫੈਮਲੀਆਂ ਸਿੱਖਾਂ ਨਾਲੋਂ ਵੀ ਜ਼ਿਆਦਾ ਲੁੱਟ ਹੁੰਦੀਆਂ ਇਹਨਾਂ ਪੰਡਤਾਂ ਕਾਰਨ। ਮੈਂ ਹਰੇਕ ਪੰਡਤ ਨੂੰ ਗਲਤ ਨਹੀਂ ਕਹਿੰਦਾ, ਹਰੇਕ ਬ੍ਰਾਹਮਣ ਨੂੰ ਗਲਤ ਨਹੀਂ ਕਹਿੰਦਾ। ਗੁਰਬਾਣੀ ਵੀ ਪੰਡਤਾਂ ਤੇ ਬ੍ਰਾਹਮਣਾਂ ਬਾਰੇ ਦੱਸਦੀ ਆ ਅਸਲੀ ਕੌਣ ਆ ਤੇ ਨਕਲੀ ਕੌਣ ਆ। ਤੇ ਜਿਹੜੇ ਸੋਨੇ ਦੀਆਂ ਚੈਨੀਆਂ ਪਾ ਪਾ ਕੇ ਐਡੇ ਐਡੇ ਢਿੱਡ ਕੱਢ ਕੇ ਪੋਡਕਾਸਟਾਂ ਵਿੱਚ ਬੈਠੇ ਆ ਤੇ ਉਹਨਾਂ ਦੀ ਹਮਾਇਤ ਕਰਦੇ ਆ ਤੁਸੀਂ 2-4 ਲੱਖ ਰੁਪਈਏ ਦੇ ਪਿੱਛੇ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਯੋਗਰਾਜ ਭਾਜੀ। ਜਿਸ ਉਮਰੇ ਅਸੀਂ ਤੁਹਾਡੀ ਰਿਸਪੈਕਟ ਕਰਨੀ ਸੀ, ਉਸ ਉਮਰੇ ਅਸੀਂ ਤੁਹਾਡੇ ਤੇ ਥੂ ਥੂ ਕਰਨ ਡਏ ਆ। ਹਾਲੇ ਵੀ ਸੁਧਰ ਜਾਓ। ਤੁਸੀਂ ਪੋਡਕਾਸਟ ਵਿੱਚ ਬੈਠੇ ਉਸ ਬੰਦੇ ਨੂੰ ਪ੍ਰਮੋਟ ਕਰ ਰਹੇ ਹੋ, ਉਸ ਬੰਦੇ ਦੇ ਕੰਮ ਦੀ ਹਮਾਇਤ ਕਰ ਰਹੇ ਹੋ, ਸਪੋਰਟ ਕਰ ਰਹੇ ਹੋ, ਜਿਹੜਾ ਪੋਡਕਾਸਟ ਵਿੱਚ ਸ਼ਰੇਆਮ ਕਹਿ ਰਿਹਾ ਕਿ ਪੂਰੇ ਬ੍ਰਹਿਮੰਡ ਵਿੱਚ, ਪੂਰੀ ਦੁਨੀਆ ਵਿੱਚ ਸਿਰਫ ਦੋ ਹੀ ਗ੍ਰਹਿ ਆ, ਉਹ ਤੋਂ ਇਲਾਵਾ ਕੁਝ ਨਹੀਂ, ਇੱਕ ਚੰਨ ਤੇ ਦੂਜਾ ਸੂਰਜ।
ਗ੍ਰਹਿ ਕਿੰਨੇ ਨੇ? 9 ਨੇ। ਮੈਂ ਕਹਿੰਦਾ 2 ਗ੍ਰਹਿ ਨੇ।
9 ਗ੍ਰਹਿ।
ਤਾਂ ਮੈਨੂੰ ਇੱਕ ਗੱਲ ਯੋਗਰਾਜ ਭਾਜੀ ਤੁਸੀਂ ਆਪ ਹੀ ਦੱਸ ਦਿਓ ਕਿ ਜੋ ਗੁਰੂ ਨਾਨਕ ਸਾਹਿਬ ਲਿਖ ਗਏ ਪਾਤਾਲਾ ਪਾਤਾਲ ਲੱਖ ਆਗਾਸਾ ਆਗਾਸ, ਕੀ ਉਹ ਝੂਠ ਸੀ? ਕੀ ਉਹ ਫਰੇਬ ਸੀ? ਕੀ ਉਹ ਬਾਬਾ ਨਾਨਕ ਜੀ ਨੇ ਉਦੋਂ ਹੀ ਲਿਖ ਦਿੱਤਾ? ਜੇ ਇਸ ਗੱਲ ਉੱਤੇ ਅੱਜ ਸਾਇੰਸ, ਅੱਜ ਨਾਸਾ ਵੀ ਮੋਹਰ ਲਗਾ ਰਹੀ ਆ ਕਿ ਇਸ ਦੁਨੀਆ ਵਿੱਚ ਕਿੰਨੇ ਗ੍ਰਹਿ, ਕਿੰਨੀਆਂ ਗਲੈਕਸੀਆਂ ਜਾਂ ਕਿੰਨਾ ਕੁਝ ਜਾਂ ਕਿੰਨੀਆਂ ਧਰਤੀਆਂ ਆ, ਉਹਦਾ ਕੋਈ ਵੀ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਤਾਂ ਫਿਰ ਤੁਸੀਂ ਤੇ ਤੁਹਾਡਾ ਪੰਡਤ ਕਿਹੜੇ ਵਹਿਮਾਂ ਭਰਮਾਂ ਦੇ ਵਿੱਚ ਪਏ ਹੋਏ ਹੋ? ਯੋਗਰਾਜ ਭਾਜੀ ਕਹਿੰਦੇ ਮੈਂ ਇਹੋ ਜਿਹੇ ਤਾਂਤਰਿਕਾਂ ਨੂੰ ਵੀ ਜਾਣਦਾ ਜਿਹੜੇ ਆਪਣੇ ਮੂਹਰੇ ਫੋਟੋ ਰੱਖਦੇ ਆ, ਫੂਕਾਂ ਮਾਰਦੇ ਆ, ਤੰਤਰ ਵਿੱਦਿਆ ਕਰਦੇ ਆ ਤੇ ਕਿਸੇ ਵੀ ਬੰਦੇ ਦਾ ਐਕਸੀਡੈਂਟ ਕਰਵਾ ਕੇ ਉਹਨੂੰ ਮਰਵਾ ਦਿੰਦੇ ਆ।
ਮੈਂ ਇਹੋ ਜਿਹੇ ਤਾਂਤਰਿਕਾਂ ਨੂੰ ਜਾਣਦਾ ਜਿਹੜੇ ਤੁਹਾਨੂੰ ਖੜੇ ਖੜੇ ਠੋਕ ਦੇਣਗੇ। ਬੰਦੇ ਤੁਹਾਡੀ ਫੋਟੋ ਰੱਖ ਕੇ 21 ਦਿਨ ਦੇ ਵਿੱਚ ਤੁਹਾਡਾ ਐਕਸੀਡੈਂਟ ਹੋਇਆ ਹੀ ਹੋਇਆ।
ਤਾਂ ਭਾਜੀ ਫਿਰ ਗੈਂਗਸਟਰਾਂ ਦੀ ਤਾਂ ਲੋੜ ਹੀ ਨਹੀਂ, ਗੈਂਗਸਟਰ ਕਿਉਂ ਜੇਲ੍ਹਾਂ ਭੁਗਤਦੇ ਆ?
ਫਿਰ ਲੋਕੀ ਬਾਬਿਆਂ ਨੂੰ ਹਾਇਰ ਕਰ ਲੂਗੇ। ਜਦੋਂ ਕੋਈ ਬੰਦਾ ਕਰੋੜਾਂ ਰੁਪਈਏ ਦੇ ਕੇ ਕਿਸੇ ਗੈਂਗਸਟਰ ਨੂੰ ਕੋਈ ਬੰਦਾ ਮਰਵਾਉਂਦਾ ਤੇ ਉਸ ਤੋਂ ਬਾਅਦ ਉਸ ਬੰਦੇ ਤੇ ਸ਼ੱਕ ਵੀ ਜਾਂਦਾ ਆ, ਤਾਂ ਫਿਰ ਉਹ ਕਿਸੇ ਪੰਡਤ ਨੂੰ ਹਾਇਰ ਕਰ ਲੂਗਾ, ਕਿਸੇ ਤਾਂਤਰਿਕ ਨੂੰ ਹਾਇਰ ਕਰ ਲੂਗਾ, ਉਹਨੂੰ ਕੀ ਲੋੜ ਵਾ? ਭਾਈ ਸ਼ਰਮ ਕਰੋ, ਕਿਹੜੀਆਂ ਗੱਲਾਂ ਕਰਨ ਦੇ ਹੋ? ਯੋਗਰਾਜ ਭਾਜੀ ਨੇ ਇਸ ਗੱਲ ਦਾ ਪੂਰਾ ਦਾਅਵਾ ਕੀਤਾ ਕਿ ਜਿਹੜਾ ਵੀ ਬੰਦਾ ਇਹੋ ਜਿਹੇ ਸਟੋਨ ਪਾਉਂਦਾ ਆ ਤਾਂ ਉਹਦਾ ਕਦੇ ਵੀ ਮਾੜਾ ਨਹੀਂ ਹੁੰਦਾ, ਉਹਦੀਆਂ ਤਰੱਕੀਆਂ ਹੀ ਤਰੱਕੀਆਂ ਹੁੰਦੀਆਂ, ਉਹਦੀ ਜ਼ਿੰਦਗੀ ਵਿੱਚ ਕਦੇ ਵੀ ਕੋਈ ਵੀ ਦੁੱਖ ਨਹੀਂ ਹੁੰਦਾ।
ਅਕਸਰ ਮੇਰੀ ਤਬੀਅਤ ਖਰਾਬ ਰਹਿੰਦੀ ਹੈ ਤੇ ਮੈਂ ਮੂੰਗਾ ਪਾ ਲਿਆ। ਅਜੇ ਨੇ ਮੈਨੂੰ ਕਿਹਾ ਮੂੰਗਾ ਪਾ ਲਓ, ਮੈਂ ਮੂੰਗਾ ਪਾ ਲਿਆ। ਤਾਂ ਮੈਂ ਕੀ ਦੇਖਿਆ ਕਿ 10 ਦਿਨਾਂ ਬਾਅਦ ਮੇਰੀ ਤਬੀਅਤ ਠੀਕ ਹੋਣੀ ਸ਼ੁਰੂ ਹੋ ਗਈ ਹੈ। ਕੰਮ ਨਹੀਂ ਸੀ ਮੇਰਾ ਹੋ ਰਿਹਾ, ਮੇਰੇ ਕੋਲ ਕੰਮ ਨਹੀਂ ਸੀ। ਫਿਰ ਮੈਨੂੰ ਇੱਕ ਸਟੋਨ ਹੋਰ ਪਾਇਆ, ਕੀ ਨਾਮ ਹੈ? ਰੂਬੀ। ਰੂਬੀ ਪਾਇਆ, ਇਸ ਉਂਗਲ 'ਚ ਤੇ ਇਸ ਉਂਗਲ 'ਚ, ਉਹ ਹੁਣ ਵੀ ਮੇਰੇ ਕੋਲ ਹੈਗੇ ਆ।
ਭਾਜੀ ਤੁਸੀਂ ਸਿੱਖ ਧਰਮ ਦੀ ਵੀ ਗੱਲ ਕਰਦੇ ਹੋ, ਸਾਡੇ ਜਿੰਨੇ ਵੀ ਗੁਰੂ ਸਾਹਿਬਾਨ ਹੋਏ ਆ ਉਹਨਾਂ ਨੇ ਆਮ ਲੋਕਾਂ ਦੀ ਤਰ੍ਹਾਂ ਜ਼ਿੰਦਗੀ ਜੀ ਆ। ਗੁਰੂ ਸਾਹਿਬ ਜੀ ਦਸਮ ਪਾਤਸ਼ਾਹ ਦੀ ਜ਼ਿੰਦਗੀ ਵਿੱਚ ਜਿੰਨੇ ਦੁੱਖ, ਜਿੰਨੇ ਦਰਦ, ਜਿੰਨੀਆਂ ਤਕਲੀਫਾਂ ਸੀਗੀਆਂ, ਮੈਨੂੰ ਲੱਗਦਾ ਨਹੀਂ ਕਿ ਦੁਨੀਆ ਦੇ ਕਿਸੇ ਵੀ ਇਨਸਾਨ ਦੇ ਜ਼ਿੰਦਗੀ ਵਿੱਚ ਇੰਨੇ ਦੁੱਖ ਤਕਲੀਫਾਂ ਹੋਣਗੀਆਂ। ਪੁੱਤ ਵਾਰ ਦਿੱਤੇ, ਪਰਿਵਾਰ ਵਾਰ ਦਿੱਤਾ, ਆਪਣਾ ਆਪ ਵਾਰ ਦਿੱਤਾ, ਆਪਣਾ ਸਾਰਾ ਕੁਝ ਉਜਾੜ ਦਿੱਤਾ। ਮਹਿਲਾਂ ਤੋਂ ਉੱਠ ਕੇ ਕੰਡਿਆਂ ਦੀ ਸੇਜ ਤੱਕ ਦਾ ਸਫ਼ਰ, ਕੀ ਉਹ ਗੁਰੂ ਸਾਹਿਬ ਕੁਝ ਕਰ ਨਹੀਂ ਸੀ ਸਕਦੇ? ਉਹਨਾਂ ਨੇ ਸਿਖਾਇਆ, ਬੁੱਧੂਓ ਆਹ ਹੁੰਦੀ ਆ ਲਾਈਫ, ਇਹਦੇ ਵਿੱਚ ਦੁੱਖ ਵੀ ਆਉਣੇ ਆ, ਤਕਲੀਫਾਂ ਵੀ ਆਉਣੀਆਂ ਆ ਤੇ ਕਾਮਯਾਬੀ ਵੀ ਆਉਣੀ ਆ, ਪਰ ਤੁਸੀਂ ਇਹਨਾਂ ਚੀਜ਼ਾਂ ਤੇ ਵਿਸ਼ਵਾਸ ਨਹੀਂ ਕਰਨਾ ਕਿ ਪੱਥਰ ਪਾ ਕੇ ਦੁੱਖ ਦੂਰ ਹੋ ਜਾਂਦੇ ਆ। ਭਾਜੀ ਸ਼ਰਮ ਕਰ ਲਓ। ਯੋਗਰਾਜ ਭਾਜੀ, ਜੇ ਤੁਸੀਂ ਇਸ ਗੱਲ ਦਾ ਦਾਅਵਾ ਕਰਦੇ ਹੋ ਕਿ ਪੱਥਰ ਪਾਉਣ ਦੇ ਨਾਲ ਬੰਦੇ ਨੂੰ ਕਾਮਯਾਬੀ ਮਿਲਦੀ ਹੈ, ਉਹਦੀ ਜ਼ਿੰਦਗੀ ਵਿੱਚ ਕੋਈ ਦੁੱਖ ਨਹੀਂ ਹੁੰਦਾ, ਤਾਂ ਤੁਸੀਂ ਇੱਕ ਵਾਰੀ ਬੋਲ ਕੇ ਇਹ ਵੀ ਦੱਸ ਦਿਓ ਕਿ ਤੁਸੀਂ ਐਡੇ ਵੱਡੇ ਐਕਟਰ ਬਣੇ ਤਾਂ ਉਹਦੇ ਲਈ ਮਿਹਨਤ ਕਰਨ ਦੀ ਲੋੜ ਨਹੀਂ ਸੀ? ਤੁਸੀਂ ਕ੍ਰਿਕਟਰ ਬਣੇ ਕੀ ਉਹਦੇ ਵਾਸਤੇ ਮਿਹਨਤ ਕਰਨ ਦੀ ਲੋੜ ਨਹੀਂ ਸੀ? ਤੁਹਾਡਾ ਪੁੱਤ ਯੁਵਰਾਜ ਸਿੰਘ ਪੂਰੀ ਦੁਨੀਆ ਵਿੱਚ ਉਹਨੇ ਨਾਮ ਬਣਾਇਆ, ਆਸਟ੍ਰੇਲੀਅਨ ਟੀਮ ਵੀ ਜਿਹਦੇ ਕੋਲੋਂ ਡਰਦੀ ਸੀ, ਕਿ ਉਹ ਸਿਰਫ ਪੱਥਰਾਂ ਕਰਕੇ ਹੀ ਐਡਾ ਵੱਡਾ ਪਲੇਅਰ ਬਣ ਗਿਆ ਜਾਂ ਉਹਦਾ ਕੋਈ ਆਪਣਾ ਵੀ ਸੀਗਾ ਯੋਗਦਾਨ, ਕੋਈ ਮਿਹਨਤ ਸੀਗੀ? ਯੋਗਰਾਜ ਭਾਜੀ, ਆਹ ਸਾਰਾ ਕੁਝ ਕਰਨ ਦੇ ਨਾਲ, ਤੁਹਾਡੇ ਬੋਲਣ ਦੇ ਨਾਲ ਤੁਸੀਂ ਸਿੱਖ ਧਰਮ ਦੀ ਤਾਂ ਬਦਨਾਮੀ ਕਰਾ ਹੀ ਰਹੇ ਹੋ, ਉਹਦੇ ਨਾਲ ਨਾਲ ਆਪਣਾ ਵੀ ਸਾਰਾ ਕੀਤਾ ਕਰਾਇਆ ਆਪਣੀ ਸਾਰੀ ਉਮਰ ਦਾ ਖੂਹ ਵਿੱਚ ਪਾ ਰਹੇ ਹੋ, ਸਣੇ ਆਪਣੇ ਮੁੰਡੇ ਦਾ। ਯੁਵਰਾਜ ਸਿੰਘ ਜਿਸ ਬਿਮਾਰੀ ਨਾਲ ਜੂਝਿਆ, ਉੱਠਿਆ, ਤੰਦਰੁਸਤ ਹੋਇਆ, ਫਿਰ ਦੁਬਾਰਾ ਉੱਠ ਕੇ ਖੜਾ ਹੋਇਆ, ਉਹ ਪੂਰੇ ਇੰਡੀਆ ਵਾਸਤੇ ਇੱਕ ਬਹੁਤ ਵੱਡਾ ਮੋਟੀਵੇਸ਼ਨ ਸੀ। ਕੋਈ ਵੀ ਦੁਨੀਆ ਦਾ ਬੰਦਾ, ਕੋਈ ਵੀ ਇੰਡੀਅਨ, ਕੋਈ ਵੀ ਪੰਜਾਬੀ, ਜੇ ਰੱਬ ਨਾ ਕਰੇ ਉਹਨੂੰ ਕੈਂਸਰ ਵਰਗੀ ਕੋਈ ਬਿਮਾਰੀ ਹੋ ਜਾਵੇ, ਉਹ ਇੱਕ ਵਾਰੀ ਯੁਵਰਾਜ ਸਿੰਘ ਵੱਲ ਦੇਖ ਸਕਦਾ ਸੀ। ਜਦ ਇਹ ਬੰਦਾ ਦੁਬਾਰਾ ਉੱਠ ਸਕਦਾ, ਬਚ ਸਕਦਾ, ਤੰਦਰੁਸਤ ਹੋ ਸਕਦਾ ਆ, ਤਾਂ ਮੈਂ ਕਿਉਂ ਨਹੀਂ? ਤੁਸੀਂ ਭਾਜੀ ਉਹਨੂੰ ਵੀ ਪੱਥਰਾਂ ਦੇ ਨਾਲ ਮਿਲ ਕੇ ਰੱਖ ਦਿੱਤਾ, ਉਹਦਾ ਵੀ ਖੇਹ ਕਰਕੇ ਰੱਖ ਦਿੱਤੀ। ਯੁਵਰਾਜ ਦੇ ਅੰਦਰ ਉਸ ਵੇਲੇ ਕਿੰਨਾ ਮੋਟੀਵੇਸ਼ਨ ਹੋਊਗਾ, ਕਿੰਨੀ ਵੈਲ ਪਾਵਰ ਹੋਊਗੀ ਕਿ ਉਹ ਇਹੋ ਜਿਹੀ ਬਿਮਾਰੀ ਨਾਲ ਜੂਝਿਆ, ਡੀਮੋਟੀਵੇਟ ਨਹੀਂ ਹੋਇਆ। ਉੱਥੇ ਤੁਹਾਡੇ ਪੱਥਰਾਂ ਨੇ ਅਸਰ ਨਹੀਂ ਕੀਤਾ, ਉਹਦੇ ਯੁਵਰਾਜ ਦੀ ਸੈਲਫ ਜੋ ਉਹਦੇ ਅੰਦਰ ਸੀ, ਉਸ ਪਾਵਰ ਨੇ ਉਹਦੀ ਕੋਸ਼ਿਸ਼ ਕਰਕੇ, ਉਸ ਪਾਵਰ ਨੂੰ ਵਰਤ ਕੇ ਉਹ ਉਸ ਬਿਮਾਰੀ ਨਾਲ ਜੂਝਿਆ, ਠੀਕ ਹੋਇਆ। ਯੋਗਰਾਜ ਭਾਜੀ, ਤੁਸੀਂ ਇਸ ਪੋਡਕਾਸਟ ਵਿੱਚ ਇਹ ਵੀ ਕਿਹਾ ਕਿ ਜਿਹੜਾ ਬੰਦਾ ਆਪਣੀ ਘਰਵਾਲੀ ਦੇ ਪੈਰੀਂ ਹੱਥ ਲਾ ਕੇ ਘਰੋਂ ਨਿਕਲਦਾ, ਉਹਨੂੰ ਕਾਮਯਾਬੀ ਮਿਲਦੀ ਆ, ਲਕਸ਼ਮੀ ਮਿਲਦੀ ਆ, ਹੋ ਹੀ ਨਹੀਂ ਸਕਦਾ ਕਿ ਉਹ ਬੰਦਾ ਕਦੇ ਕਾਮਯਾਬ ਹੋਏ ਹੀ ਨਾ। ਤੇ ਮੈਂ ਵੀ ਆਪਣੀ ਘਰਵਾਲੀ ਦੇ ਪੈਰੀਂ ਹੱਥ ਲਾ ਕੇ ਨਿਕਲਦਾ।
ਆਪਣੀ ਜਨਾਨੀ ਦੇ ਪੈਰੀ ਹੱਥ ਲਾ ਕੇ ਤੁਰਿਆ ਕਰੋ, ਲਕਸ਼ਮੀ ਹੈ। ਕਰਦੇ ਆ। ਔਰਤ ਐਡੀ ਵੱਡੀ ਤਾਕਤ ਹੈ, ਕੱਖਾਂ 'ਚ ਮਹਿਲ ਬਣਾ ਦੇਵੇ ਤੇ ਮਹਿਲਾਂ ਤੋਂ ਕੱਖ ਬਣਾ ਦੇਵੇ, ਐਡੀ ਪਾਵਰਫੁੱਲ।
ਪਰ ਯੋਗਰਾਜ ਭਾਜੀ, ਤੁਹਾਡੇ ਪੁੱਤ ਯੁਵਰਾਜ ਸਿੰਘ ਨੇ ਇੱਕ ਵੀਡੀਓ ਵਿੱਚ ਇਹ ਕਿਹਾ ਸੀ ਕਿ ਜਿੰਨਾ ਅੜਬ ਸਾਡਾ ਪਿਓ ਸੀ, ਸ਼ਾਇਦ ਦੁਨੀਆ ਦਾ ਇੰਨਾ ਅੜਬ ਕੋਈ ਬੰਦਾ ਹੋ ਹੀ ਨਹੀਂ ਸਕਦਾ। ਸਾਡੀ ਮਾਂ ਨੂੰ ਤੇ ਸਾਨੂੰ ਘਰ ਵਿੱਚ ਬੋਲਣ ਤੱਕ ਦੀ ਵੀ ਆਜ਼ਾਦੀ ਨਹੀਂ ਸੀ ਹੁੰਦੀ, ਸਾਨੂੰ ਡਰਾ ਕੇ ਰੱਖਿਆ ਜਾਂਦਾ ਸੀ।
हमारे घर में कोई हालात अच्छे नहीं थे। मेरे पेरेंट्स बहुत लड़ाई करते थे।
ਭਾਜੀ, ਕਿਹੜੀਆਂ ਗੱਲਾਂ ਕਰਦੇ ਪਏ ਹੋ? ਕੋਈ ਤਾਂ ਸਟੈਂਡ ਰੱਖ ਲਓ, ਜਾਂ ਤਾਂ ਆਪਣੇ ਪੁੱਤ ਨਾਲ ਸਲਾਹ ਕਰ ਲਿਆ ਕਰੋ ਕਿ ਭਾਈ ਆਹ ਗੱਲਾਂ ਬਾਹਰ ਨਹੀਂ ਦੱਸਣੀਆਂ। ਯੋਗਰਾਜ ਭਾਜੀ, ਤੁਹਾਡੀ ਲਾਈਫ ਐਡਾ ਵੱਡਾ ਇਤਿਹਾਸ ਸੀ, ਐਡਾ ਵੱਡਾ ਮੋਟੀਵੇਸ਼ਨ ਸੀ, ਤੁਹਾਡੀ ਲਾਈਫ ਵੱਲ ਦੇਖ ਕੇ ਬੁੱਝੇ ਹੋਏ ਦੀਵੇ ਵੀ ਦੁਬਾਰਾ ਜਗ ਸਕਦੇ ਸੀ। ਤੁਹਾਨੂੰ ਕ੍ਰਿਕਟ ਵਿੱਚੋਂ ਕੱਢਿਆ ਗਿਆ, ਤੁਸੀਂ ਫੇਰ ਹਾਰੇ, ਥੱਕੇ, ਟੁੱਟੇ, ਪਰ ਫੇਰ ਦੁਬਾਰਾ ਤੁਸੀਂ ਫਿਲਮਾਂ ਵਿੱਚ ਟਰਾਈ ਕੀਤਾ, ਫੇਰ ਦੁਬਾਰਾ ਉੱਠ ਖੜੇ ਹੋਏ। ਤੁਸੀਂ ਆਪਣੇ ਪੁੱਤ ਯੁਵਰਾਜ ਸਿੰਘ ਨੂੰ ਇਸ ਕਾਬਲ ਬਣਾਇਆ ਕਿ ਉਹ ਪੂਰੀ ਦੁਨੀਆ ਵਿੱਚ ਨਾਮ ਚਮਕਾ ਸਕੇ ਆਪਣਾ, ਪੰਜਾਬ ਦਾ ਅਤੇ ਇੰਡੀਆ ਦਾ। ਪਰ ਤੁਸੀਂ ਆਹ ਕੁਝ ਕਰਕੇ ਨਾ ਬੁੱਢੀ ਉਮਰੇ ਥੂ ਥੂ ਕਰਾ ਲਈ, ਸਾਰੇ ਕੀਤੇ ਕਰਾਏ ਦੀ ਖੇਹ ਕਰਕੇ ਰੱਖ ਦਿੱਤੀ। ਅੱਗੇ ਜਦੋਂ ਯੁਵਰਾਜ ਸਿੰਘ ਦੇ ਕੋਈ ਬਿਆਨ ਸੁਣੀਦਾ ਸੀ ਨਾ, ਉਹ ਆਪਣੇ ਪਿਓ ਪ੍ਰਤੀ ਇੰਨਾ ਖੁਸ਼ ਨਹੀਂ ਸੀ ਹੁੰਦਾ। ਕੁਝ ਨਾ ਕੁਝ ਇਹੋ ਜਿਹਾ ਬਿਆਨ ਦੇ ਹੀ ਦਿੰਦਾ ਸੀ ਜਿੱਥੋਂ ਲੱਗਦਾ ਸੀ ਕਿ ਯੁਵਰਾਜ ਸਿੰਘ ਇੱਕ ਚੰਗਾ ਪੁੱਤ ਨਹੀਂ, ਯੋਗਰਾਜ ਭਾਜੀ ਦਾ ਬਹੁਤ ਘੈਂਟ ਵਾ। ਯੋਗਰਾਜ ਵਰਗਾ ਬਾਪ ਇੰਨਾ ਮਾੜਾ ਨਹੀਂ ਹੋ ਸਕਦਾ ਜਿੰਨਾ ਯੁਵਰਾਜ ਸਿੰਘ ਕਰ ਰਿਹਾ ਆ। ਪਰ ਭਾਜੀ, ਤੁਸੀਂ ਆਪਣੀ ਹਰਕਤਾਂ ਦਿਖਾਲੀ ਦਿੱਤੀਆਂ, ਆਪਣੀ ਔਕਾਤ ਲੋਕਾਂ ਨੂੰ ਦਿਖਾਲੀ ਦਿੱਤੀ, ਕਿਆ ਮਿਲਿਆ ਤੁਹਾਨੂੰ? ਯੋਗਰਾਜ ਭਾਜੀ, ਦਾੜ੍ਹੀ ਰੱਖਣ ਦੇ ਨਾਲ ਕੋਈ ਸਿੱਖ ਨਹੀਂ ਬਣਦਾ ਤੇ ਪਰਨਾ ਬੰਨਣ ਦੇ ਨਾਲ ਕੋਈ ਬਾਬਾ ਦੀਪ ਸਿੰਘ ਦਾ ਪੁੱਤ ਨਹੀਂ ਬਣਦਾ। ਸਲੂਟ ਆ ਯੋਗਰਾਜ ਭਾਜੀ, ਤੁਸੀਂ ਐਨੀ ਵਧੀਆ ਐਕਟਿੰਗ ਤਾਂ ਫਿਲਮਾਂ ਵਿੱਚ ਵੀ ਨਹੀਂ ਕਰਦੇ ਜਿੰਨੀ ਵਧੀਆ ਐਕਟਿੰਗ ਤੁਸੀਂ ਰੀਅਲ ਲਾਈਫ ਵਿੱਚ ਕਰਦੇ ਆ। ਤੁਹਾਡਾ ਆਹ ਵਾਲਾ ਪੋਡਕਾਸਟ ਦੇਖ ਕੇ ਕਿੰਨੀਆਂ ਲੱਖਾਂ ਫੈਮਲੀਆਂ ਨੇ ਪੰਡਤਾਂ ਕੋਲ ਆਪਣੇ ਪੈਸੇ ਗਵਾਏ ਹੋਣੇ ਆ, ਸਪੈਸ਼ਲ ਆ ਢਿੱਡਲ ਜਿਹੇ ਕੋਲੋਂ। ਸੱਚ ਕਿਹਾ ਸਿਆਣਿਆਂ ਨੇ ਕਿ ਵੱਡੀ ਉਮਰ ਵਿੱਚ ਆ ਕੇ ਜਾਂ ਤਾਂ ਬੰਦਾ ਬੁੱਢਾ ਬਣਦਾ ਆ ਜਾਂ ਬਜ਼ੁਰਗ, ਪਰ ਅਫਸੋਸ ਦੀ ਗੱਲ ਇਹ ਰਹੀ ਕਿ ਯੋਗਰਾਜ ਭਾਜੀ ਉਮਰ ਦੇ ਹਿਸਾਬ ਨਾਲ ਬੁੱਢੇ ਤਾਂ ਹੋ ਗਏ ਪਰ ਬਜ਼ੁਰਗ ਨਹੀਂ ਬਣ ਪਾਏ। ਸੋ ਅਸੀਂ ਇਹਨਾਂ ਦੀ ਰਿਸਪੈਕਟ ਬਿਲਕੁਲ ਵੀ ਨਹੀਂ ਕਰ ਸਕਦੇ। ਹੱਥਾਂ ਬਾਹਾਂ ਵਿੱਚ ਪਾਏ ਹੋਏ ਕਿਸੇ ਪੱਥਰ ਨੇ ਤੁਹਾਡੀ ਕੋਈ ਹੈਲਪ ਨਹੀਂ ਕਰਨੀ ਤੁਹਾਨੂੰ ਕਾਮਯਾਬ ਕਰਨ ਵਿੱਚ। ਕਾਮਯਾਬ ਹੋਣ ਵਾਸਤੇ ਤੁਹਾਨੂੰ ਹਿੰਮਤ ਦੀ ਲੋੜ ਵਾ, ਜਜ਼ਬੇ ਦੀ ਲੋੜ ਆ, ਮੋਟੀਵੇਸ਼ਨ ਦੀ ਲੋੜ ਵਾ ਅਤੇ ਤੁਹਾਨੂੰ ਨੌਲੇਜ ਦੀ ਲੋੜ ਵਾ, ਕਿਸੇ ਪੱਥਰਾਂ ਦੀ ਲੋੜ ਨਹੀਂ। ਤੇ ਇਹਨਾਂ ਤਾਂਤਰਿਕਾਂ ਤੋਂ ਵੀ ਇੰਨਾ ਡਰਨ ਦੀ ਲੋੜ ਨਹੀਂ, ਕੋਈ ਵੀ ਤਾਂਤਰਿਕ ਤੁਹਾਡੀ ਫੋਟੋ ਉੱਤੇ ਫੂਕਾਂ ਮਾਰ ਕੇ ਤੁਹਾਨੂੰ ਮਰਵਾ ਨਹੀਂ ਸਕਦਾ, ਨਹੀਂ ਤਾਂ ਇੱਥੇ ਅੱਧੀ ਦੁਨੀਆ ਤਾਂ ਮਰੀ ਪਈ। ਇਸ ਵੀਡੀਓ ਨੂੰ ਆਪਣੀ ਜ਼ਿੰਮੇਵਾਰੀ ਸਮਝ ਕੇ ਇੱਕ ਬੰਦੇ ਨਾਲ ਸ਼ੇਅਰ ਜ਼ਰੂਰ ਕਰਿਓ। ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦਿਓ ਕਿ ਤੁਸੀਂ ਇਸ ਮਸਲੇ ਬਾਰੇ ਕੀ ਸੋਚਦੇ ਆ ਕਿ ਯੋਗਰਾਜ ਭਾਜੀ ਬੁੱਢੇ ਹੋਏ ਆ ਜਾਂ ਬਜ਼ੁਰਗ ਹੋਏ ਆ। ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਪੋਰਟ ਦੀ ਲੋੜ ਵਾ, ਆਪਣਾ ਚੈਨਲ ਇਹਨਾਂ ਦੀਆਂ ਸਟ੍ਰਾਈਕਾਂ ਕਰਕੇ ਡੈੱਡ ਹੀ ਰਹਿੰਦਾ ਆ। ਸੋ ਜੇਕਰ ਤੁਸੀਂ ਸਬਸਕ੍ਰਾਈਬ ਕਰੋਗੇ, ਸ਼ੇਅਰ ਕਰੋਗੇ, ਲਾਈਕ ਕਰੋਗੇ, ਕਮੈਂਟ ਕਰੋਗੇ ਤਾਂ ਇਹ ਚੈਨਲ ਇੱਕ ਦਿਨ ਫੇਰ ਦੁਬਾਰਾ ਖੜਾ ਹੋਊਗਾ। ਸੋ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਵਿੱਚ, ਧੰਨਵਾਦ।